ਮੈਂ ਇਹਨਾਂ ਕੋਲ ਪੀਜ਼ਾ ਮੰਗਾਇਆ ਸੀ ਹੈਲੋ ਫੂਡ ਵਾਲਿਆਂ ਤੋਂ ਜੀ ਪੀਜ਼ਾ ਜਦੋਂ ਖਾਣ ਲੱਗਿਆ ਬੱਚਿਆਂ ਨਾਲ ਇਹਦੇ ਵਿੱਚੋਂ ਕੌਗਰਜ ਨਿਕਲਿਆ ਉਹ ਜਿਹੜਾ ਇਹਨਾਂ ਦਾ ਬੰਦਾ ਵਾਹ ਉਹ ਮੈਨੂੰ ਕਹਿੰਦਾ ਫੇਰ ਕੀ ਹੋ ਗਿਆ ਗਲਤੀ ਬੰਦਿਆਂ ਦਾ ਹੁੰਦੀ ਆ ਹੋਰ ਪੀਜ਼ਾ ਭੇਜ ਦੰਨੇ ਆ ਮੈਂ ਘਰੇ ਮੰਗਾਇਆ ਸੀ ਆਰਡਰ ਤੇ ਗੂਗਲ ਪੇਅਰ ਆਹੀਂ ਪੇਮੈਂਟ ਕੀਤੀਆਂ ਉਹ ਮੰਗਾਈ ਨੂੰ ਇਹਨਾਂ ਦੇ ਡਿਲੀਵਰੀ ਬਾਈ ਨੂੰ ਇਹਨਾਂ ਦੇ ਨੂੰ ਇਹ ਕਹਿੰਦੇ ਬਈ ਆ ਕੋਈ ਗੱਲ ਨਹੀਂ ਗਲਤੀ ਤਾਂ ਹੋ ਹੀ ਜਾਂਦੀ ਆ ਤਾਂ ਕੋਈ ਕੌਗਰਜ ਵੀ ਨਿਕਲੇ ਆਇਆ ਤੇ ਕੱਲੋਂ ਕੋ ਬੱਚਾ ਖਾ ਲੰਦਾ ਉਹ ਜਿਹੜਾ ਜ਼ਿੰਮੇਵਾਰ ਕੌਣ ਹੋਣਾ ਸੀਗਾ ਹோம் ਡਿਲੀਵਰੀ ਆ ਸੂ ਪੀਜਾ ਅੱਜ ਤੱਕ ਵੈਸੇ ਕੋਈ ਇਹੋ ਜਿਹਾ ਇਸ਼ੂ ਹੋਇਆ ਨਹੀਂ ਕਦੇ ਜਰੂਰ ਹਣਾ 1% ਹੋਇਆ ਵੀ ਹੋਊ ਤੇ ਅਸੀਂ ਚੇਂਜ ਕਰ ਦਿੰਨੇ ਹਾਂ ਜੀ ਹਣਾ ਟੋਟਲ ਕਟਿੰਗ ਕੋ ਲੈ ਕੇ ਟੋਟਲ ਵੈਜਾ ਸਾਡਾ ਪਹਿਲੀ ਗੱਲ ਤਾਂ ਇਹ ਆ ਟੋਟਲ ਫਰੈਸ਼ ਹੁੰਦਾ ਡੇਲੀ ਚੈੱਕ ਹੁੰਦਾ ਦੋ ਦੋ ਵਾਰ ਤਿੰਨ ਤਿੰਨ ਵਾਰ ਦਿੱਲੀਵਰੀ ਵੀ ਅਸੀਂ ਦੇਖੀ ਆ ਨਾ ਸਰ ਹਰਦੀਪ ਸਿੰਘ ਹੈਈ ਬੈਂਡਰਾ ਤੀਪੋਰਾ ਮੈਂ ਇਹਨਾਂ ਕੋਲ ਪੀਜ਼ਾ ਮੰਗਾਇਆ ਸੀ ਹੈਲੋ ਫੂਡ ਵਾਲਿਆਂ ਤੋਂ ਜੀ ਤੇ ਇਹਨਾਂ ਦੇ ਪੀਜ਼ਾ ਮੰਗਾਇਏ ਨੂੰ ਮੈਂ 550 ਰੁਪਏ ਉਹਨੂੰ ਗੂਗਲ ਪੇ ਕੀਤਾ 3 ਵਜੇ ਦੋਸਤੋ ਬਾਅਦ ਮੈਂ ਪੀਜ਼ਾ ਜਦੋਂ ਖਾਣ ਲੱਗਾ ਬੱਚਿਆਂ ਨਾਲ ਇਹਦੇ ਵਿੱਚੋਂ ਕੌਗਰੋਜ ਨਿਕਲਿਆ। ਬਾਈ ਇਹਨਾਂ ਨੂੰ ਕਾਲ ਕੀਤੀ ਐ ਡਿਲੀਵਰੀ ਬਾਈ ਨੂੰ ਉਹਨੇ ਜਾ ਕੇ ਗੱਲ ਕਰਾਈ ਅੰਦਰ। ਉਹ ਜਿਹੜਾ ਇਹਨਾਂ ਦਾ ਬੰਦਾ ਵਾ ਉਹ ਮੈਨੂੰ ਕਹਿੰਦਾ ਫੇਰ ਕੀ ਹੋ ਗਿਆ ਗਲਤੀ ਬੰਦਿਆਂ ਤੋਂ ਹੁੰਦੀ ਆ। ਹੋਰ ਪੀਜ਼ਾ ਭੇਜ ਦੰਨੇ ਆ। ਤਾਂ ਕੀ ਹੋਣ ਲੱਗਿਆ। ਇਹ ਦੱਸੋ ਇਹਨਾਂ ਦਾ ਫੂਡ ਖਾਣ ਵਾਲਾ ਜਿਹੜੇ ਕੌਗਰੋਜ ਬਣ ਰਹੇ ਨੇ 4-5 500 ਰੁਪਏ ਦੇ ਤੇ ਪੀਜ਼ਾ ਦੇ ਵਿੱਚ। ਮੈਂ ਘਰੇ ਮੰਗਾਇਆ ਸੀ ਆਰਡਰ ਤੇ Google Pay ਰਾਹੀਂ ਪੇਮੈਂਟ ਕੀਤੀ ਐ ਇਹਨੂੰ ਮੈਂ ਜਾਈ ਨੂੰ ਇਹਨਾਂ ਡਿਲੀਵਰੀ ਬਾਈ ਨੂੰ ਇਹਨਾਂ ਦੇ ਨੂੰ। ਉਦੋਂ ਇਹਨਾਂ ਦੇ ਵਿੱਚ ਕੌਗਰੋਜ ਨਿਕ ਹੁਣ ਇਹ ਦਾਦਾ ਘੰਟਾ ਹੋਇਆ ਜੀ ਮੈਨੂੰ ਮਗਾਈ ਨਹੀਂ। ਮੈਂ ਸਲਾਈ ਸਾਫ ਕਰ ਰਿਆ ਸੀਗਾ। ਬੱਚੇ ਨੇ ਖਾਲੀ ਦੂਜੀ ਮੈਂ ਆਪ ਖਾਣ ਲੱਗਿਆ ਉਹਦੇ ਵਿੱਚੋਂ ਕੋਕਰ ਜਿਹੜੇ ਪਤਾ ਨਹੀਂ ਚੀਜ਼ ਦੇ ਵਿੱਚ ਵੀ ਕੋਕਰ ਹੋ ਜਾਊਗਾ ਜੀ। ਇਸ ਸੰਬੰਧੀ ਤੁਸੀਂ ਇਹਨਾਂ ਦੇ ਕਿਤੇ ਭਾਈ ਇਹਨਾਂ ਨੂੰ ਕਾਲ ਕੀਤੀ ਡਿਲੀਵਰੀ ਬੁਆਏ ਨੂੰ ਜਿਹੜੇ ਨੰਬਰ ਤੋਂ ਮੈਨੂੰ ਕਾਲ ਆਈ ਸੀਗੀ ਤੇ ਉਹ ਬੰਦੇ ਨੂੰ ਮੈਂ ਫੋਨ ਕੀਤਾ ਉਹਨੇ ਅੰਦਰ ਆ ਕੇ ਗੱਲ ਕਰਾਈ ਆ ਮੇਰੇ ਨਾਲ। ਮੈਨੂੰ ਕਹਿੰਦਾ ਵੀ ਫੇਰ ਕੀ ਹੋ ਗਿਆ ਗਲਤੀ ਬੰਦਿਆਂ ਤੋਂ ਹੀ ਹੁੰਦੀ ਆ ਤਾਂ ਕੀ ਹੋ ਗਿਆ? ਇਹ ਇਹ ਕਿਨੇ ਗਿਆ? ਇਹ ਬੋਡਿੰਗ ਇਹਨਾਂ ਦੀ ਅੰਦਰ ਪਤਾ ਨਹੀਂ ਕੀ ਦੀ ਹੈ ਕੀ ਦੀ ਨਹੀਂ। ਮੈਂ ਮੈਨੇਜਰ ਦਾ ਨੰਬਰ ਮੰਗਿਆ ਇਹਨਾਂ ਨੇ ਮੈਨੂੰ ਹੁਣ ਤੱਕ ਨਾ ਕ ਮੰਦੋ ਦਾ ਬੰਦ ਕਰ ਦਿਓ ਬੰਗਰ ਦੀ ਇਹਨਾਂ ਦੇ ਬੰਦ ਕੀਤਾ ਜਾਵੇ ਇਹ ਜਗੰਦ ਖਵਾਉਣ ਜਦ ਬੱਚੇ ਮਾਰ ਦੇਣਗੇ ਲੋਕਾਂ ਦੇ ਠਾ ਕੇ ਲਾ ਕੇ ਇਹਦੇ ਸਖਤ ਤੋਂ ਸਖਤ ਕਾਰਵਾਈ ਕਰੇ ਇਹਨਾਂ ਦੇ ਮਹਿਕਮਾ ਆ ਕੇ ਫੂਡ ਸਪਲਾਈ ਵਾਲਾ ਚੈਕਿੰਗ ਕਰੇ ਇਹਨਾਂ ਦੀ ਆ ਕੇ ਮਹਿਕਮਾ ਕੰਪਲੇਟ ਨਹੀਂ ਕੀਤੀ ਮੈਂ ਇਹਨਾਂ ਕੋਲ ਪਹੁੰਚਿਆ ਜੀ ਤੁਹਾਨੂੰ ਲੱਗੇ ਮੇਰਾ ਨਾਮ ਜੀ ਮਨੋਜੀਤ ਬਾਛੜਦੇ ਰਹਿਣਾ ਵਾਲੇ ਮਾਮਲਾ ਇਹ ਹੋਇਆ ਜੀ ਮੇਰੇ ਦੋਸਤ ਨੇ ਪੀਜ਼ਾ ਮੰਗਾਇਆ ਸੀ ਅਦਤੀ ਪੁਰ ਪਿੰਡ ਅਜੇ ਤੋਂ ਅੱਧਾ ਘੰਟਾ ਘੰਟਾ ਪਹਿਲਾਂ ਪੀਜ਼ ਦੇ ਵਿੱਚ ਜਦੋਂ ਬੱਚਾ ਖਾਣ ਲੱਗੇ ਪੀਜ਼ ਖਾਣ ਲੱਗੇ ਉਹ ਚੋਂ ਕੌਕਰੇ ਦਾ ਪੀਜ਼ ਔਕਾ ਦੇ ਵਿੱਚ ਪੀਜ਼ ਦੇ ਵਿੱਚ ਸੀਗਾ ਜਦੋਂ ਇਹਨੇ ਕੰਪਲੇਨਟ ਕੀਤੀ ਕਸਟਮਰ ਕੇ ਤੇ ਕੰਪਲੇਨ ਕੀਤੀ ਵੀ ਆਹ ਬਈ ਥੋੜਾ ਕੌਕਰੇ ਦੇ ਵਿੱਚ ਨਿਕਲਿਆ ਹੈਗਾ ਵਾ ਇਹ ਕਹਿੰਦੇ ਬਈ ਆ ਵੀ ਕੋਈ ਗੱਲ ਨਹੀਂ ਗਲਤੀ ਤਾਂ ਹੋ ਹੀ ਜਾਂਦੀ ਆ ਤਾਂ ਕੀ ਹੋਇਆ ਕੌਕਰੇ ਦੇ ਵਿੱਚ ਨਿਕਲਿਆ ਆ ਇਹਨਾਂ ਨੇ ਇਹੀ ਗੱਲ ਕਹੀ ਆ ਮੈਂ ਠੀਕ ਆ ਜੇ ਥੋੜਾ ਕੌਕਰੇ ਦੇ ਵਿੱਚ ਨਿਕਲਿਆ ਤਾਂ ਐਡੀ ਕੀ ਗੱਲ ਹੋ ਗਈ ਆ ਉਹਨੂੰ ਪੀਜ਼ ਚੇਂਜ ਕਰਕੇ ਵਾਪਸ ਦੇ ਦੇਣ ਸਾਡੇ ਪੈਸੇ ਵਾਪਸ ਦੇ ਦੇਣੇ ਹੈਗੇ ਆ ਕੀ ਬੰਦੇ ਇਹਦੀ ਹੁਣ ਪੈਸੇ ਦੀ ਤਾਂ ਵੀ ਕੀ ਮਤ ਰਹਿ ਗਈ ਹੈਗੀ ਤੇ ਕੱਲ ਨੂੰ ਕੋਈ ਬੱਚਾ ਖ ਉਹ ਜਿਹੜਾ ਜ਼ਿੰਮੇਵਾਰ ਕੌਣ ਹੋਣਾ ਸੀਗਾ ਠੀਕ ਹੈ ਪਿੱਛੇ ਜਾ ਕੇ ਕੇਕ ਦੇ ਵਿੱਚ ਕਿਸ ਨੇ ਜ਼ਹਿਰ ਪਾ ਕੇ ਦਿੱਤਾ ਬੱਚਾ ਮਰ ਗਿਆ ਅੱਜ ਕੱਲ ਸਭ ਦੇ ਇਕੱਲੇ ਇਕੱਲੇ ਬੱਚੇ ਹੈਗੇ ਇੱਕ ਇੱਕ ਦੋ ਦੋ ਬੱਚੇ ਹੈਗੇ ਨੇ ਇਹਦਾ ਇਹਦਾ ਕੋਈ ਹੱਲ ਹੋਣਾ ਚਾਹੀਦਾ ਪੱਕਾ ਹੱਲ ਹੋਣਾ ਚਾਹੀਦਾ ਐਸਐਮ ਨੂੰ ਫੂਡ ਸੇਫਟੀ ਵਾਲੇ ਨੂੰ ਵੀ ਦੇਖਣਾ ਚਾਹੀਦਾ ਨਾ ਆ ਕੇ ਮਿੰਡ ਮਿੰਡ ਅਧ ਮਹੀਨੇ ਮਹੀਨੇ ਬਾਅਦ 15 ਵਾਰ ਚੈਕਿੰਗ ਕਰਨੀ ਚਾਹੀਦੀ ਹੈ ਜਿਹੜਾ ਜ਼ਿੰਮੇਵਾਰ ਹੋਊਗਾ ਤੇ ਕੱਲ ਨੂੰ ਕਿਸੇ ਦਾ ਬੱਚਾ ਇਹ ਤਾਂ ਇੱਕ ਵਾਰੀ ਫੜ ਲਿਆ ਹਾਲੇ ਪਤਾ ਨਹੀਂ ਕਿੰਨੀ ਵਾਰੀ ਇਹਨਾਂ ਕਿਹੜੇ ਕਿਹੜੇ ਘਰੇ ਚਲਾ ਗਿਆ ਚਲੋ ਇਹਨਾਂ ਨੇ ਤਾਂ ਟੌਪਿਕ ਇਸ ਚੀਜ਼ ਨੂੰ ਚੱਕ ਲਿਆ ਪਤਾ ਨਹੀਂ ਫੂਡ ਸਰਵਾਈਜ਼ ਵਾਲਿਆਂ ਦਾ ਇਹਦਾ ਇਹਨਾਂ ਦੀ ਟਰੈਕਿੰਗ ਕਰਨ ਟਾਈਮ-ਟਾਈਮ ਤੱਕ ਚੈਕਿੰਗ ਕਰਨੀ ਚਾਹੀਦੀ ਇਹਨਾਂ ਦੀ ਇਹ ਹੈਲੋ ਫੂਡ ਵਾਲੇ ਹੈਗੇ ਨੇ ਜੀ ਮਛਵੜੇ ਆ ਦਾ ਸਾਰਾ ਗਰਾਊਂਡ ਰੋਡ ਦੇ ਉੱਤੇ ਜੀ ਉੱਥੇ ਹੈ ਤੇ ਇਹਨਾਂ ਨਾਲ ਕੋਈ ਗੱਲ ਕਰਦੇ ਆ ਤਾਂ ਗੱਲ ਵੀ ਸੁਣਨ ਤੋਂ ਬਾਅਦ ਤਿਆਰ ਲੈਂਦੇ ਬਾਹਰ ਆ ਕੇ ਇੱਕ ਵਾਰੀ ਕਸਟਮਰ ਨਾਲ ਗੱਲ ਵੀ ਨਹੀਂ ਕੀਤੀ ਤੁਹਾਨੂੰ ਪ੍ਰੋਬਲਮ ਕੀ ਹੈ ਅੰਦਰ ਬੈਠੇ ਮਾਲਕ ਨੂੰ ਫੋਨ ਲਾਇਆ ਤਾਂ ਮਾਲਕ ਦਾ ਫੋਨ ਬੰਦ ਆ ਮੈਂ ਜੋਬ ਕਰਦਾ ਵੀਰੇ ਇੱਥੇ ਕੀ ਗੱਲ ਬੋਲਦੇ ਜੀ ਗੱਲ ਵੀਰੇ ਕੁਝ ਵੀ ਨਹੀਂ ਹੋਈ ਕਾਲ ਆਈ ਸੀ ਉਹਨਾਂ ਦੀ ਹਨਾ ਪਹਿਲਾਂ ਹੋਮ ਡਿਲੀਵਰੀ ਹੋਇਆ ਸੀ ਪੀਜ਼ਾ ਅੱਜ ਤੱਕ ਵੈਸੇ ਕੋਈ ਇਹੋ ਜਿਹਾ ਇਸ਼ੂ ਹੋਇਆ ਨਹੀਂ ਸਾਡੇ ਕੋਲ ਹਣਾ ਕਾਲ ਆਈ ਉਹਨਾਂ ਕਾਲ ਕੀਤੀ ਰਹੀ ਕਿਹਾ ਵੀ ਅੱਜ ਤੱਕ ਇਹੋ ਜਿਹਾ ਕੋਈ ਚਾਂਸ ਹੋਇਆ ਨਹੀਂ ਸਾਡੇ ਉੱਤੇ ਹਣਾ ਜੇ 1% ਹੋਇਆ ਵੀ ਹੋ ਤੇ ਅਸੀਂ ਚੇਂਜ ਕਰ ਦਿੰਦੇ ਹਾਂ ਵੀਰੇ ਹਣਾ ਤੁਸੀਂ ਇੰਨੀ ਗੱਲ ਕਹੀ ਉਹਨਾਂ ਨੂੰ ਹਾਂਜੀ ਹਾਂਜੀ ਕਾਲ ਤੇ ਮੇਰੀ ਗੱਲ ਹੋਈ ਉਹਨਾਂ ਨਾਲ ਠੀਕ ਆ ਤੇ ਐਨੇ ਆਊਟਲਾਈਟ ਨਹੀਂ ਹਣਾ ਸਾਡੇ ਅਜੇ ਤੱਕ ਇਹੋ ਜਿਹਾ ਕੋਈ ਚਾਂਸ ਹੋਇਆ ਨਹੀਂ ਕਿਤੇ ਵੀ ਬਸ ਇੰਨੀ ਗੱਲ ਹੋਈ ਆ ਫਿਰ ਇੱਥੇ ਆ ਗਏ ਜਿਹੜਾ ਕੋਈ ਸਮਾਨ ਬੰਦ ਦੇ ਅੰਦਰ ਉਹ ਸਫਾਈ ਦੇ ਨਾਲ ਬੰਦ ਕਰਨਾ ਫਰੈਸ਼ ਹੁੰਦਾ ਵੀਰੇ ਟੋਟਲ ਕਟਿੰਗ ਤੋਂ ਲੈ ਕੇ ਟੋਟਲ ਵੈਜਾ ਸਾਡਾ ਪਹਿਲੀ ਗੱਲ ਤਾਂ ਇਹ ਆ ਟੋਟਲ ਫਰੈਸ਼ ਹੁੰਦਾ ਡੇਲੀ ਚੈੱਕ ਹੁੰਦਾ ਦੋ ਦੋ ਵਾਰ ਤਿੰਨ ਤਿੰਨ ਵਾਰ ਜਿੰਨੀ ਵਾਰੀ ਵੀ ਅਸੀਂ ਦੇਖੀ ਆ ਨਾ ਸਭ ਚੈੱਕ ਹੋ ਕੇ ਜਾਂਦਾ ਪੀਜਾ ਵੀ ਚੈੱਕ ਹੋ ਕੇ ਜਾਂਦਾ ਹੈ ਤੋ ਹਨਾ ਪਹਿਲਾਂ ਬਣਨਾ ਨਿਕਲਣਾ ਫਿਰ ਚੈੱਕ ਹੋ ਕੇ ਜਾਣਾ ਤੇ ਪਹਿਲੀ ਗੱਲ 400 ਦਾ ਟੈਂਪਰੇਚਰ ਹੁੰਦਾ ਨਾ ਉਹ ਬੰਦਾ ਜੇ ਕੋਈ ਇਹੋ ਜਿਹਾ ਇਸ਼ੂ ਤੇ ਉਹ ਪੁੱਜ ਜਾਣਾ ਸੀ ਵੀਰੇ ਵਿੱਚ ਹਨਾ ਮਤਲਬ ਜਲ ਜਾਣਾ બસ ਇਹੀ ਕੋਸ਼ਾ ਜਦੋਂ ਤੁਸੀਂ ਚੈਕਿੰਗ ਕਰਦੇ ਕੋਈ ਯੂਨੀ ਚੈਕਿੰਗ ਕਰਕੇ ਹਾਂਜੀ ਪੂਰਾ ਪ੍ਰੋਪਰ ਚੈੱਕ ਹੋ ਕੇ ਜਾਂਦਾ ਜਦੋਂ ਕਟਿੰਗ ਕਰੀ ਦੀ ਇੱਕ ਵਾਰੀ ਤਾਂ ਉਦੋਂ ਚੈੱਕ ਹੁੰਦਾ ਹਨਾ ਫਿਰ ਅੱਗੇ ਜਾਂਦਾ ਕਾਊਂਟਰ ਤੇ ਫਿਰ ਉੱਥੇ ਕਾਊਂਟਰ ਤੇ ਫਿਰ ਇੱਕ ਵਾਰੀ ਚੈੱਕ ਹੋ ਕੇ ਫਿਰ ਜਾਂਦਾ ਤੇ ਜਿਹੜੀ ਹੁਣ ਐਲੀਕੇਸ਼ਨ ਲਗਾ ਰਹੇ ਨੇ ਕਿ ਸ਼ੁਰੂਆਤੀ ਫੋਨ ਦਿੱਤਾ ਹੈ ਇਹਦਾ ਤੁਹਾਨੂੰ ਬੋਲੇ ਆ ਕਿ ਨਹੀਂ ਨਹੀਂ ਵੀਰੇ ਕੁਝ ਗਲਤ ਨਹੀਂ ਬੋਲਿਆ ਗਿਆ ਅਸੀਂ ਇਹੀ ਬੋਲਿਆ ਵੀ ਵੀਰੇ ਪਹਿਲੀ ਗੱਲ ਤੇ ਸਾਡੇ ਤੋਂ ਗਲਤੀ ਹੋਈ ਨਹੀਂ ਹਨਾ 1% ਜੇ ਹੋਈ ਵੀ ਆ ਕਿਤੇ ਤੇ ਅਸੀਂ ਚੇਂਜ ਕਰ ਸਕਦੇ ਹਾਂ